ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਸਾਉਣ ਦੇ ਮਹੀਨੇ ਦੇ ਵਿੱਚ ਤੀਆਂ ਦਾ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਸਕੂਲਾਂ ਕਾਲਜਾਂ ਦੇ ਵਿੱਚ ਤੀਆਂ ਮਨਾਈਆਂ ਜਾ ਰਹੀਆਂ ਨੇ ਤੇ ਇਸੇ ਦਰਮਿਆਨ ਬਠਿੰਡਾ ਦੇ ਸਰਕਾਰੀ ਸਕੂਲ ਦੇ ਵਿੱਚ ਤੀਆਂ ਮਨਾਈਆਂ ਗਈਆਂ, ਜਿੱਥੇ ਨੱਚ ਟੱਪ ਕੇ ਮੁਟਿਆਰਾਂ ਤੇ ਅਧਿਆਪਕਾਂ ਦੇ ਵੱਲੋਂ ਇਸ ਤਿਉਹਾਰ ਨੂੰ ਮਨਾਇਆ ਗਿਆ। ਪਿੱਪਲ ਦੇ ਹੇਠਾਂ ਪੀਂਘਾਂ ਪਾਈਆਂ ਗਈਆਂ ਤੇ ਤੀਆਂ ਦਾ ਇਹ ਤਿਉਹਾਰ ਮਨਾਇਆ ਗਿਆ, ਜਿਸ ਨੂੰ ਲੈ ਕੇ ਸਕੂਲ ਸਟਾਫ ਦਾ ਕਹਿਣਾ ਹੈ ਕਿ ਤੀਆਂ ਦੇ ਇਸ ਤਿਉਹਾਰ ਦਾ ਕਾਫੀ ਮਹੱਤਵ ਹੁੰਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਪਿੰਡਾਂ ਦੇ ਵਿੱਚ ਮੇਲੇ ਲੱਗਦੇ ਸਨ, ਤੀਆਂ ਲਾਈਆਂ ਜਾਂਦੀਆਂ ਸਨ ਤੇ ਹੁਣ ਅੱਜ ਦੇ ਸਮੇਂ ਦੇ ਵਿੱਚ ਪਿੰਡਾਂ ਦੇ ਨਾਲ ਨਾਲ ਸ਼ਹਿਰਾਂ ਦੇ ਵਿੱਚ ਵੀ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਬਠਿੰਡਾ ਦੇ ਸਰਕਾਰੀ ਸਕੂਲ ਦੇ ਵਿੱਚ ਵੀ ਤੀਆਂ ਦਾ ਇਹ ਤਿਉਹਾਰ ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ।
ਕੀ ਨਾਮ ਹੈ, ਕਿਹੜਾ ਸਕੂਲ ਹੈ ਤੇ ਕੀ ਕਹਿਣਾ ਚਾਹੁੰਦੇ ਹੋ ਜੀ ਦਾ ਪ੍ਰੋਗਰਾਮ?
ਹਾਂਜੀ, ਮੈਂ ਐਚ ਟੀ ਮੀਨੂ ਸਿੰਗਲਾ, ਜੀਪੀਐਸ ਸੰਜੇ ਨਗਰ। ਅੱਜ ਅਸੀਂ ਤੀਆਂ ਦਾ ਪ੍ਰੋਗਰਾਮ ਤੇ ਐਨੂਅਲ ਫੰਕਸ਼ਨ ਦੋਨੇ ਅਸੀਂ ਇਕੱਠੇ ਮਨਾ ਰਹੇ ਹਾਂ ਤਾਂ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਹੋ ਸਕੇ ਤੇ ਨਾਲ ਹੀ ਜਿਹੜਾ ਤੀਆਂ ਦਾ ਤਿਉਹਾਰ ਹੈ, ਬੱਚਿਆਂ ਨੂੰ ਖੁਸ਼ੀ ਦਾ ਪ੍ਰਗਟਾਵਾ, ਆਪਣੇ ਸੱਭਿਆਚਾਰ ਬਾਰੇ ਦੱਸਣਾ, ਬੱਚਿਆਂ ਨੂੰ ਆਪਣੇ ਕਲਚਰ ਬਾਰੇ ਵੀ ਪੁਰਾਣੇ ਲੋਕੀ ਕਿਸ ਤਰ੍ਹਾਂ ਆਪਣਾ ਖੁਸ਼ੀ ਦਾ ਇਜ਼ਹਾਰ ਕਰਦੇ ਸੀ ਤੇ ਕਿਵੇਂ ਸਾਰੇ ਇਕੱਠੇ ਹੋ ਕੇ ਲੇਡੀਜ਼ ਮੁੰਡੇ ਆਪਣਾ ਗਿੱਧਾ ਭੰਗੜਾ ਪਾਉਂਦੇ ਸੀ, ਉਸ ਕਲਚਰ ਨਾਲ ਜੋੜਨ ਦਾ ਇੱਕ ਪ੍ਰੋਸੈਸ ਹੈ ਤਾਂ ਕਿ ਬੱਚੇ ਆਪਣੇ ਪੁਰਾਣੇ ਸੱਭਿਆਚਾਰ ਨਾਲ ਜੁੜੇ ਰਹਿਣ।
ਉਹਦੀਆਂ ਕਿਹੜੀਆਂ
ਹਾਂਜੀ, ਅ, ਸਾਡੀ ਕੋਸ਼ਿਸ਼ ਰਹੀ ਹੈ ਵੀ ਹਰ ਇੱਕ ਕਲਾਸ ਦੇ ਵਿੱਚੋਂ ਵੀ ਛੋਟੇ ਤੋਂ ਲੈ ਕੇ ਨਰਸਰੀ, ਐਲਕੇਜੀ ਤੋਂ ਲੈ ਕੇ ਫਿਫਥ ਤੱਕ ਸਾਰੇ ਬੱਚਿਆਂ ਨੂੰ ਮੌਕਾ ਮਿਲੇ, ਵੀ ਕੋਈ ਵੀ ਇਸ ਤਰ੍ਹਾਂ ਕਲਾਸ ਨਾ ਰਹੇ ਜਿਹਦੇ ਬੱਚੇ ਨੂੰ ਪਾਰਟੀਸਪੇਟ ਨਹੀਂ ਕਰਾਉਣਾ। ਸਾਰੇ ਬੱਚਿਆਂ ਨੂੰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਮੈਕਸੀਮਮ ਬੱਚਿਆਂ ਨੂੰ ਪਾਰਟੀਸਪੇਟ ਕਰਾਇਆ ਜਾਵੇ।
ਤੇ ਕਿੰਨੇ ਕੁ ਟੋਟਲ ਬੱਚੇ ਸੀ ਇਕੱਠੇ ਹੋ ਕੇ ਸਾਰੇ ਬੱਚੇ ਸੀ?
ਨਹੀਂ, ਅਬਾਊਟ ਸੌ ਬੱਚੇ ਦੇ ਕਰੀਬ ਸਾਡੇ ਪਾਰਟੀਸਪੇਟ ਨੇ ਤੇ ਹੁਣ ਸਾਡੇ ਅਟੈਂਡੈਂਸ ਅੱਜ ਪੰਜ ਸੌ ਦੇ ਕਰੀਬ ਬੱਚੇ ਅ, ਹਾਜ਼ਰ ਸੀ, ਜਿਨ੍ਹਾਂ ਵਿੱਚ ਸੌ ਬੱਚੇ ਸਾਡਾ ਪਾਰਟੀਸਪੇਟ ਕਰ ਰਹੇ ਅੱਜ।
ਕੀ ਮੁੱਖ ਮਕਸਦ ਕੀ, ਸੰਦੇਸ਼ ਕੀ ਦਿੱਤਾ ਬੱਚਿਆਂ ਨੂੰ?
ਹਾਂਜੀ, ਬੱਚਿਆਂ ਨੂੰ ਇੱਕ ਤਾਂ ਨਸ਼ਿਆਂ ਤੋਂ ਲਾ ਲਓ, ਗਰਲ ਚਾਈਲਡ ਦਾ ਲਾ ਲਓ, ਤੇ ਬੱਚਿਆਂ ਨੂੰ ਇਸ ਤਰ੍ਹਾਂ ਸੱਭਿਆਚਾਰ ਨਾਲ ਜੋੜਨ ਦਾ ਮੇਨ ਮਕਸਦ ਹੈ ਵੀ ਤਾਂ ਕਿ ਬੱਚੇ ਆਪਣਾ ਖੁਸ਼ੀ ਦਾ ਜਿਹੜਾ ਪ੍ਰਗਟਾਵਾ ਹੈ ਤੇ ਉਹ ਆਪਣੇ ਚੰਗੇ ਪਾਸੇ ਲੱਗਣ, ਜਿਹੜੀ ਆਪਣੀ ਐਨਰਜੀ ਉਹ ਚੰਗੇ ਪਾਸੇ ਲਾਉਣ ਤੇ ਜਿਹੜੀ ਬ- ਅ, ਸਮਾਜਿਕ ਰੀਤੀਆਂ ਉਹਨਾਂ ਤੋਂ ਦੂਰ ਰਹਿਣ।
ਕੀ ਨਾਮ ਹੈ ਜੀ ਤੇ ਕਿਹੜਾ ਸਕੂਲ?
ਸਰ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਸਾਡੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਕੂਲ ਸੰਜੇ ਨਗਰ, ਬਲਾਕ ਬਠਿੰਡਾ ਹੈ।
ਅਹ ਕੀ ਕਹਿਣਾ ਚਾਹੁੰਦੇ ਹੋ ਅੱਜ ਤਿਉਹਾਰ?
ਸਰ, ਜਿਵੇਂ ਆਪਾਂ ਨੂੰ ਪਤਾ ਹੀ ਹੈ, ਸਾਉਣ ਦਾ ਮਹੀਨਾ ਚੱਲੀ ਜਾ ਰਿਹਾ ਹੈ ਤੇ ਸਾਉਣ ਦਾ ਮਹੀਨਾ ਪੁਰਾਣੇ ਟਾਈਮ ਤੋਂ ਹੀ ਕੁੜੀਆਂ ਦੇ ਲਈ ਬਹੁਤ ਚਾਵਾਂ ਵਾਲਾ ਮਹੀਨਾ ਹੁੰਦਾ। ਜਿਵੇਂ ਪੁਰਾਣੇ ਟਾਈਮ ਦੇ ਵਿੱਚ ਪੇਕੇ ਲੈਣ ਜਾਂਦੇ ਸੀਗੇ ਕੁੜੀਆਂ ਨੂੰ, ਲੈ ਕੇ ਆਉਂਦੇ ਸੀ ਸਾਉਣ ਦੇ ਮਹੀਨੇ ਵਿੱਚ।
ਤੇ ਕੁੜੀਆਂ ਪੂਰੇ ਚਾਅ ਨਾਲ ਪਿੱਪਲ ਦੇ ਨੀਚੇ ਤੀਆਂ ਲਗਾਉਂਦੀਆਂ ਸੀ। ਉੱਦਾਂ ਹੀ ਸਰ, ਅਸੀਂ ਆਪਣੇ ਸਕੂਲ ਦੇ ਬੱਚਿਆਂ ਨੂੰ ਐਕਟੀਵਿਟੀਜ਼ ਦੇ ਮਾਧਿਅਮ ਨਾਲ ਸੱਭਿਆਚਾਰਕ ਗਤੀਵਿਧੀਆਂ ਕਰਵਾ ਕੇ ਉਹਨਾਂ ਦੇ ਨਾਲ ਜੋੜਨ ਦੀ, ਪੁਰਾਣੇ ਵਿਰਸੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ।
ਅਹ ਲੱਗਦਾ ਜਿੱਥੇ ਬੱਚਿਆਂ ਨੂੰ ਰੋਜ਼ ਪੜ੍ਹਾਉਂਦੇ ਰਹਿੰਦੇ ਆ, ਅੱਜ ਉਹਨਾਂ ਦਾ ਇੱਕ ਤਰ੍ਹਾਂ ਦਾ ਮਨੋਰੰਜਨ ਵੀ ਹੋ ਰਿਹਾ।
ਸਰ, ਬਹੁਤ ਵਧੀਆ, ਬਹੁਤ ਬੱਚਿਆਂ ਨੇ ਇੰਜੋਏ ਕੀਤਾ ਹੈ ਤੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਬਾਰੇ ਵੀ ਪਤਾ ਲੱਗਿਆ। ਜਿਵੇਂ ਦੇਖੋ, ਬੋਲੀਆਂ ਪਾਈਆਂ ਬੋਲੀਆਂ ਪਾਈਆਂ ਨੇ, ਕਾਫੀ ਇਹੋ ਜਿਹੇ ਸ਼ਬਦ ਆਏ ਸੀ ਬੋਲੀਆਂ ਦੇ ਵਿੱਚ ਤੇ ਬੱਚਿਆਂ ਨੂੰ ਪਿਛਲੇ ਸਾਲ ਵੀ ਅਸੀਂ ਮਨਾਈਆਂ ਸੀਗੀਆਂ ਤੀਆਂ ਤੇ ਕਾਫੀ ਸੱਭਿਆਚਾਰਕ ਵਿਰਸੇ ਦੇ ਨਾਲ ਜੋ ਸ਼ਬਦ ਨੇ ਮਿਲਦੇ ਜੁਲਦੇ, ਉਹਨਾਂ ਨੂੰ ਪਤਾ ਲੱਗਦੇ ਨੇ, ਜਿਹੜੇ ਕਿ ਅੱਜ ਕੱਲ੍ਹ ਦੇ ਬੱਚੇ ਦੂਰ ਹੋ ਰਹੇ ਆ ਉਹਨਾਂ ਸ਼ਬਦਾਂ ਤੋਂ।
ਤਾਂ ਲੱਗਦਾ ਜਿਵੇਂ ਨੌਜਵਾਨ ਪੀੜ੍ਹੀ ਆ, ਜ਼ਿਆਦਾਤਰ ਮੋਬਾਈਲਾਂ ਨਾਲ ਜਾਂ ਤਕਨੀਕ ਨਾਲ ਜੁੜੀ ਰਹਿੰਦੀ ਆ, ਜਿਸ- ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਆ ਤਾਂ ਮੋਬਾਈਲਾਂ ਤੋਂ ਵੀ ਉਹਨਾਂ ਸਮਾਂ ਦੂਰ ਹੁੰਦੀ ਹੈ।
ਬਿਲਕੁਲ ਸਰ, ਇਹ ਤੁਹਾਡੀ ਬਹੁਤ ਹੀ ਜ਼ਿਆਦਾ ਸਹੀ ਚ- ਸਹੀ ਗੱਲ ਹੈ। ਨਹੀਂ ਤਾਂ ਬੱਚੇ ਅੱਜ ਕੱਲ੍ਹ ਦੇ ਫੋਨ ਦੇਖਣਾ ਜ਼ਿਆਦਾ ਜ਼ਿਆਦਾ ਵਧੀਆ ਮੰਨਦੇ ਆ ਵੀ ਫੋਨ ਅਸੀਂ ਜ਼ਿਆਦਾ ਦੇਖਣਾ ਹੈ। ਤੇ ਜਿਵੇਂ ਇਹੋ ਜਿਹੇ ਸੱਭਿਆਚਾਰਕ ਗਤੀਵਿਧੀਆਂ ਕਰਵਾਉਂਦੇ ਹਾਂ ਆਪਾਂ, ਉਹਦੇ ਨਾਲ ਬੱਚੇ ਨੱਚਣਾ, ਟੱਪਣਾ, ਭੰਗੜਾ, ਗਿੱਧਾ, ਇਹੋ ਜਿਹੇ ਸਾਰੇ ਜਿਹੜੇ ਆਪਣੀ ਐਕਟੀਵਿਟੀਜ਼ ਨੇ ਉਹਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਂਦੇ ਆ ਤੇ ਅੱਜ ਉਹਨਾਂ ਦੇ ਦਿਮਾਗ ਦੇ ਵਿੱਚ ਕਾਫੀ ਟਾਈਮ ਦੇ ਲਈ ਇਹੀ ਛਾਇਆ ਰਹੂਗਾ ਵੀ ਅਸੀਂ ਬਹੁਤ ਜ਼ਿਆਦਾ ਸਕੂਲ ਦੇ ਵਿੱਚ ਇੰਜੋਏ ਕੀਤਾ ਸੀ।